ਵਾਹਿਗੁਰੂ।
ਵਾਹਿਗੁਰੂ। ਚਲੋ ਜੀ, ਪੈਂਦੇ ਖਾਨਾਂ 'ਚ ਮਾਰ ਦੇਣਾ ਆਪਾਂ। ਸ਼੍ਰੀ ਅਰਜਨ ਬਿਗਨ, ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ
ਨਾਸਕ।
ਹਰਿ ਗੋਬਿੰਦ ਸ਼ੁਭ ਸੁਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ
ਜੋਰੀ, ਨਮੋ ਕਰ ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ
ਬਹੋਰੀ।
ਤੇਗ ਬਹਾਦਰ ਪਰਮ
ਕਿਰਪਾਲਾ ਜੀਉ, ਪਰਮ ਕਿਰਪਾਲਾ।
ਸ੍ਰੀ ਗੁਰੂ ਗੋਬਿੰਦ
ਸਿੰਘ ਵਿਸਾਲਾ।
ਤਰੁ ਤਰਾਹ ਪਰ ਪੁਨ ਪੁਨ
ਸੀਸਾ ਵਾਹਿਗੁਰੂ ਪਉ ਪਿਖੇ ਚਿਤ ਕੀ ਚੌਂਪ ਵਧਾਏ। ਪੈਂਦ ਖਾਨ ਹੈ ਚਪਲ ਕੋ, ਪ੍ਰੇਰਿਓ ਚਲਿਓ ਫੰਧਾਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਜੁੜ ਕਰਕੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਵਡਭਾਗੇ ਹੋ ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪਵਿੱਤਰ ਇਤਿਹਾਸ ਨਿਤਾ ਪ੍ਰਤੀ ਗੁਰੂ ਚਰਨਾਂ ਦੇ ਵਿੱਚ ਜੁੜ ਕਰਕੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸਰਵਣ ਕਰਦੇ ਹੋ।
ਕਰਤਾਰਪੁਰ ਸਾਹਿਬ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨੂੰ ਪਕੜਨਾ ਕਰ। ਪੈਂਦੇ ਖਾਨ ਕਹਿਣ ਲੱਗਾ ਵੀ ਮੈਂ ਗੁਰੂ ਨੂੰ ਪਕੜਾਂਗਾ, ਪਰ ਪਿੱਛੇ ਜੇਕਰ ਕੋਈ ਤੁਰਕ ਗੁਰੂ ਕਾ ਸਿੱਖ ਸੈਨਿਕ ਆ ਗਿਆ, ਤੁਸੀਂ ਕੋਸ਼ਿਸ਼ ਕਰਿਓ ਉਹ ਗੁਰੂ ਤੱਕ ਪਹੁੰਚ ਨਾ ਸਕੇ। ਕਾਲੇ ਖਾਂ ਨੇ ਕੁਝ ਜਿਹੜੇ ਸੂਰਮੇ ਤੁਰਕ ਸੈਨਿਕ ਸਨ ਉਹ ਵੱਖਰੇ ਕੱਢ ਲਏ। ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਪੈਂਦੇ ਖਾਂ ਦੀ ਸਹਾਇਤਾ ਕਰਨੀ ਹੈ। ਨਾਲ ਉਹਨਾਂ ਦਾ ਆਗੂ ਅਸਮਾਨ ਖਾਂ ਨੂੰ ਬਣਾ ਦਿੱਤਾ। ਇੱਧਰ ਪੈਂਦੇ ਖਾਨ ਤਿਆਰੀ ਕਰਨ ਲੱਗਾ, ਉਧਰ ਜਾਣੀ ਜਾਣ ਸਤਿਗੁਰੂ ਨੇ ਜਾਣਦਿਆਂ ਹੋਇਆਂ ਸਿੱਖਾਂ ਨੂੰ ਕਹਿ ਦਿੱਤਾ, ਕਹਿੰਦੇ ਵੀ ਤੁਸੀਂ ਲੱਗੇ ਹੋਏ ਨੇ, ਪਰ ਜੰਗ ਦੇ ਮੈਦਾਨ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਨਾ ਜਦੋਂ ਇਸ ਤਰ੍ਹਾਂ ਘੋੜੇ ਦੇ ਉੱਪਰ ਬੈਠਿਆ ਇਕੱਲਿਆਂ ਖੜਿਆ, ਪੈਂਦੇ ਖਾਨ ਨੇ ਵੇਖਣਾ ਕੀਤਾ।
ਪੈਂਦ ਖਾਨ ਹੈ ਚਪਲ ਕੋ, ਪ੍ਰੇਰਿਓ ਚਲਿਓ ਫੰਧਾਏ।
ਤੇ ਸਤਿਗੁਰੂ ਜੀ ਦੇ ਨਾਲ ਯੁੱਧ ਕਰਨ ਦੀ ਆਪਣੇ ਚਿੱਤ ਅੰਦਰ ਜਿਹੜੀ ਚਾਹਤ ਸੀ ਨਾ, ਪੈਂਦੇ ਖਾਨ ਨੇ ਬੜੀ ਵਧਾ ਲਈ ਵੀ ਮੌਕਾ ਬੜਾ ਚੰਗਾ ਮਿਲਿਆ, ਜਾ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਪਕੜਨਾ ਕਰਾਂ। ਤੇ ਪੈਂਦੇ ਖਾਨ ਨੇ ਆਪਣੇ ਘੋੜੇ ਨੂੰ ਪ੍ਰੇਰਿਆ, ਕਦਵਾਉਂਦਾ ਹੋਇਆ ਉਸ ਦਿਸ਼ਾ ਵਾਲੇ ਪਾਸੇ ਨੂੰ ਚੱਲ ਪਿਆ ਜਿੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖਲੋਤੇ ਹਨ। ਦੋਨਾਂ ਹੀ ਪਾਸਿਆਂ ਦੇ ਸੂਰਮਿਆਂ ਨੇ ਚੌਹਾਂ ਪਾਸਿਆਂ ਤੇ ਮੈਦਾਨ ਨੂੰ ਘੇਰਿਆ ਹੋਇਆ ਹੈ।
ਤਹਾਂ ਵਿੱਚ ਠਾਂਡੇ ਗੁਰੂ ਕੋਪ ਗਾਂਢੇ।
ਉਸ ਮੈਦਾਨ ਦੇ ਅੰਦਰ ਅੱਧ ਵਿਚਕਾਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬਹੁਤ ਕ੍ਰੋਧ ਵਧਾ ਕੇ ਖਲੋਤੇ ਹਨ।
ਵਿਖੈ ਪੈਂਦ ਖਾਨਾ ਕੁਦਾਏ ਕੇ ਕਾਨਾ।
ਪੈਂਦੇ ਖਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਵੇਖਿਆ ਤੇ ਆਪਣੇ ਘੋੜੇ ਨੂੰ ਕਦਵਾਉਣਾ ਕੀਤਾ।
ਪਰਿਓ ਪਾਰ ਜਾਏ ਨਹੀਂ ਪੈਰ ਛੁਆਏ।
ਹੁਣ ਸਾਧ ਸੰਗਤ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਘੋੜਾ ਇੰਨਾ ਕੁ ਫੁਰਤੀਲਾ ਹੈ, ਇੰਨਾ ਕੁ ਚੁਸਤ ਚਲਾਕ, ਸਤਿਗੁਰੂ ਜੀ ਘੋੜੇ ਦਾ ਜਿਹੜਾ ਪੌੜ ਹੈ ਉਹ ਧਰਤੀ ਤੇ ਲੱਗਣ ਨਹੀਂ ਦਿੰਦੇ।
ਵਿਖੰਤੇ ਹੈਰਾਨਾ ਬਡੋ ਓਜ ਠਾਨਾ।
ਸਾਰੇ ਵੇਖ ਵੇਖ ਕੇ ਬੜਾ ਹੈਰਾਨ ਹੋ ਰਹੇ ਨੇ।
ਦੋਨਾਂ ਹੀ ਪਾਸਿਆਂ ਤੋਂ ਸੈਨਿਕ ਸੁਚੇਤ ਨੇ, ਸਭ ਨੂੰ ਪਤਾ ਤੇਜ ਤਰਾਰ, ਇਸੇ ਕਰਕੇ ਸਤਿਗੁਰੂ ਜੀ ਨੇ ਇਹਦਾ ਨਾਮ ਵਰੋਲਾ ਰੱਖਣਾ ਕੀਤਾ ਸੀ।
ਚਲਾਕੀ ਦਿਖਾਈ ਗੁਰੂ ਤੀਰ ਜਾਈ।
ਉਹਨੇ ਬੜੀ ਚਲਾਕੀ ਦਿਖਾਉਣੀ ਕੀਤੀ ਤੇ ਸਤਿਗੁਰੂ ਜੀ ਦੇ ਪਾਸ ਪਹੁੰਚ ਗਿਆ।
ਲਇਓ ਖੈਂਚ ਖੰਡਾ ਤ੍ਰਿਖੀ ਧਾਰ ਚੰਡਾ।
ਖੰਡੇ ਨੂੰ ਆਪਣੇ ਮਿਆਨ ਤੋਂ ਬਾਹਰ ਖਿੱਚਣਾ ਕੀਤਾ, ਉਹ ਖੰਡਾ ਜਿਸ ਉੱਤੇ ਬੜੀ ਤਿੱਖੀ ਧਾਰ ਲਗਾ ਕੇ ਖੰਡੇ ਨੂੰ ਚੰਡਿਆ ਹੋਇਆ ਹੈ।
ਹਟੇ ਔਰ ਹੇਰੇ ਨਹੀਂ ਹੋਤ ਨੇਰੇ।
ਥੋੜਾ ਜਿਹਾ ਪਿੱਛੇ ਹਟ ਕੇ ਇੱਕ ਦੂਸਰੇ ਨੂੰ ਵੇਖਣਾ ਕੀਤਾ, ਇੱਕ ਦੂਜੇ ਦੇ ਨੇੜੇ ਨਹੀਂ ਹੋ ਰਹੇ।
ਸਭੈ ਚੌਂਪ ਸੰਗਾ ਦਿਖਾਏ ਦੁੰਦ ਜੰਗਾ।
ਇੱਕ ਪਾਸੇ ਪੈਂਦੇ ਖਾਨ ਸਤਿਗੁਰੂ ਜੀ ਨੂੰ ਵੇਖ ਰਿਹਾ, ਦੂਜੇ ਪਾਸੇ ਸਤਿਗੁਰੂ ਜੀ ਪੈਂਦੇ ਖਾਨ ਨੂੰ ਵੇਖ ਰਹੇ ਨੇ। ਤੇ ਜਿਹੜੇ ਬਾਕੀ ਸਾਰੇ ਯੋਧੇ ਨੇ, ਤੁਰਕਾਂ ਦੇ ਵੀ ਔਰ ਗੁਰਸਿੱਖ ਯੋਧੇ ਵੀ, ਉਹ ਖੜੋ ਕੇ ਬੜੇ ਸ਼ੌਂਕ ਨਾਲ ਸਤਿਗੁਰੂ ਜੀ ਔਰ ਪੈਂਦੇ ਖਾਨ ਦੇ ਇਸ ਦਵੰਦ ਯੁੱਧ ਨੂੰ ਵੇਖਣ ਲੱਗੇ। ਵਿੱਚ ਪਕੜ ਕੇ ਆਪਣੀ ਹੋਈ ਬੇਇੱਜ਼ਤੀ ਦਾ, ਜਲਾਲਤ ਦਾ ਬਦਲਾ ਲੈਣਾ ਕਰਾਂਗਾ।
ਸਾਹ ਜਹਾਂ ਕੇ ਨਿਕਟ ਲੇ ਤੇਟਾ ਸ਼ੋਰਨ ਹੋਹੇ।
ਬਾਦਸ਼ਾਹ ਸ਼ਾਹਜਹਾਨ ਦੇ ਕੋਲ ਲਿਜਾ ਕੇ ਤੁਹਾਨੂੰ ਛੱਡ ਦੇਵਾਂਗਾ।
ਜੋ ਜੀਵਨ ਚਹੋ ਆਪਣਾ ਚਲੀ ਹੈ ਆਗੈ ਹੋਏ।
ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਜੀਵਨ ਸੁਰੱਖਿਅਤ ਰਵੇ, ਜੇ ਤੁਸੀਂ ਚਾਹੁੰਦੇ ਹੋ ਵੀ ਇਸ ਧਰਤੀ ਦੇ ਉੱਪਰ ਜਿਉਂਦੇ ਰਹੋ, ਤੇ ਤੁਸੀਂ ਆਪਣੇ ਆਪ ਹੀ ਮੇਰੇ ਨਾਲ ਅੱਗੇ ਲੱਗ ਕੇ ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵੱਲ ਜਾਣਾ ਕਰੋ।
ਹਜ਼ਰਤ ਸੰਗ ਮਿਲਾਏ ਖਤਾ ਬਖਸ਼ ਹੈ ਸੋਏ।
ਵੀ ਤੁਹਾਨੂੰ ਬਾਦਸ਼ਾਹ ਸ਼ਾਹਜਹਾਨ ਨਾਲ ਮਿਲਾ ਕੇ ਤੁਹਾਡੀਆਂ ਕੀਤੀਆਂ ਭੁੱਲਾਂ ਦੀ ਮੁਆਫੀ ਦਿਵਾ ਦੇਵਾਂਗਾ।
ਰਸਾਵਲ ਛੰਦ ਨਹੀਂ ਤੋ ਸੰਭਾਰੋ ਜਿਤੈ ਓਜ ਤਾਰੋ।
ਵੀ ਜੇਕਰ ਤੁਸੀਂ ਮੇਰਾ ਆਖਾ ਮੰਨ ਕੇ ਮੇਰੇ ਨਾਲ ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵਿੱਚ ਨਹੀਂ ਜਾਣਾ, ਜੇ ਤੁਸੀਂ ਨਾਲ ਜਾਣਾ ਨਹੀਂ ਚਾਹੁੰਦੇ, ਤੇ ਫਿਰ ਆਪਣਾ ਬਲ ਧਾਰਨ ਕਰੋ। ਤੇ ਆਪਣੀਆਂ ਨੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਪੈਂਦੇ ਖਾਨ ਦੀਆਂ ਬਾਤਾਂ ਨੂੰ ਸੁਣਿਆ, ਗੁੱਸਾ ਧਾਰਨ ਕੀਤਾ ਤੇ ਸਤਿਗੁਰੂ ਜੀ ਨੇ ਬੜੇ ਕ੍ਰੋਧ ਵਿੱਚ ਬਚਨ ਆਪਣੀ ਰਸਨਾ ਤੋਂ ਆਖਣੇ ਕੀਤੇ।
ਜੋਗੀ ਦੀ ਸੋ ਤਰਾਸੈ ਤਕੈ ਸਾਹਿ ਪਾਸੈ।
ਪੈਂਦੇ ਖਾਨ ਜਿਹੜੇ ਕਾਇਰ ਹੁੰਦੇ ਨੇ, ਡਰਪੋਕ ਹੁੰਦੇ ਨੇ, ਉਹ ਡਰਦੇ ਨੇ। ਉਹ ਬਾਦਸ਼ਾਹ ਦਾ ਏਮ ਮੰਨ ਕੇ ਬਾਦਸ਼ਾਹ ਦੇ ਕੋਲ ਜਾ, ਏਮ ਮੰਨ ਕੇ ਬਾਦਸ਼ਾਹ ਦੇ ਕੋਲ ਜਾ ਕੇ ਪੁਕਾਰਾਂ ਕਰਦੇ ਨੇ। ਉਹ ਲੋਕ ਬਾਦਸ਼ਾਹ ਦਾ ਸਹਾਰਾ ਲੈਂਦੇ ਨੇ ਤੇ ਆਪਣੇ ਆਪ ਨੂੰ ਵੱਡਾ ਦਰਸਾਉਣ ਦਾ ਯਤਨ ਕਰਦੇ ਹਨ।
ਹਮੈ ਜੰਗ ਪਾਵੈ ਰਿਪੂ ਬ੍ਰਿੰਦ ਕਾਵੈ।
ਸਾਨੂੰ ਤਾਂ ਮੁੱਢ ਕਦੀਮਾਂ ਤੋਂ ਜੰਗ ਚੰਗੀ ਲੱਗਦੀ ਹੈ। ਅਸੀਂ ਤਾਂ ਜਦੋਂ ਵੀ ਜੰਗ ਨੂੰ ਵੇਖਦੇ ਹਾਂ, ਸਾਨੂੰ ਚਾਅ ਚੜ੍ਹ ਜਾਂਦਾ ਹੈ। ਅਸੀਂ ਤਾਂ ਰਣ ਖੇਤਰ ਦੇ ਵਿੱਚ ਬਹੁਤ ਵੈਰੀਆਂ ਦਾ ਨਾਸ ਕਰਦੇ ਹਾਂ।
ਨਹੀਂ ਮੇਲ ਠਾਨੈ ਹਨੈ ਅਜ ਤਾਨੈ।
ਅਸੀਂ ਕਿਸੇ ਨਾਲ ਮੇਲ ਨਹੀਂ ਕਰਦੇ, ਸ਼ਸਤਰ ਮਾਰ ਕੇ ਦੁਸ਼ਮਣ ਨੂੰ।